ਸੋਹਣੇ ਦੇਸਾਂ ਵਿੱਚੋਂ ਸੋਹਣਾ ਦੇਸ ਪੰਜਾਬ ਨੀ ਸਈਓ, ਜਿਵੇਂ ਸੋਹਣੇ ਫੁੱਲਾਂ ਵਿੱਚੋਂ ਸੋਹਣਾ ਫੁੱਲ ਗੁਲਾਬ ਨੀ ਸਈਓ। ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। ਚਿਹਰੇ ਤੇ ਮਿੱਠੀ ਜਿਹੀ ਮੁਸਕਾਨ, ਦਿਲ ਵਿੱਚ ਜੋਸ਼, ਪਿਆਰ ਤੇ ਦੋਵੇਂ ਹੱਥ ਜੋੜ ਮੈਂ ਹਾਂ ਤੁਹਾਡਾ ਦੋਸਤ ਨੇਹਾ ਰਲਹਨ, ਜੋ ਕਿ ਸਵਾਗਤ ਕਰਦੀ ਹਾਂ ਤੁਹਾਡਾ On Point Channel ਤੇ। ਹਰ ਰੋਜ਼ ਤੁਹਾਡੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ ਕੁਝ ਖਾਸ ਸ਼ਖਸੀਅਤਾਂ ਦੇ ਨਾਲ, ਤੇ ਅੱਜ ਵੀ ਅਸੀਂ ਤੁਹਾਨੂੰ ਰੂਬਰੂ ਕਰਵਾਵਾਂਗੇ ਕੁਝ ਖਾਸ ਸ਼ਖਸੀਅਤਾਂ ਦੇ ਨਾਲ। ਇਸ ਕਰਕੇ ਹੀ ਅੱਜ ਅਸੀਂ ਪਹੁੰਚੇ ਹਾਂ ਸਿਟੀ ਗਰੁੱਪ ਆਫ ਇੰਸਟੀਟਿਊਸ਼ਨ ਸ਼ਾਹਪੁਰ ਦੇ ਵਿੱਚ, ਜਿੱਥੇ ਪਰਾਲੀ ਨਹੀਂ ਜਲਾਵਾਂਗੇ, ਰੰਗਲਾ ਪੰਜਾਬ ਬਚਾਵਾਂਗੇ ਨਾਂ ਦਾ ਉਪਰਾਲਾ ਕੀਤਾ ਗਿਆ ਹੈ, ਤੇ ਸਾਡੇ ਕਿਸਾਨ ਵੀਰ ਜਿਹੜੇ ਪਰਾਲੀ ਨਾ ਜਲਾ ਕੇ ਪੰਜਾਬ ਦੀ ਰੱਖਿਆ ਕਰ ਰਹੇ ਨੇ, ਪੰਜਾਬ ਦੀ ਇਸ ਮਿੱਟੀ ਦੀ, ਗੁਰੂਆਂ ਪੀਰਾਂ ਦੀ ਇਸ ਧਰਤੀ ਦੀ ਜਿਹੜੀ ਹਿਫਾਜ਼ਤ ਕਰ ਰਹੇ ਨੇ, ਅੱਜ ਉਹਨਾਂ ਨੂੰ ਸਿਟੀ ਗਰੁੱਪ ਸਲਾਮ ਕਰ ਰਿਹਾ ਹੈ। ਸੋ ਜੀ, ਪਹਿਲਾਂ ਤਾਂ ਸਾਰੇ ਹੀ ਕਿਸਾਨ ਵੀਰਾਂ ਨੂੰ ਜੋ ਅਲੱਗ-ਅਲੱਗ ਜਗ੍ਹਾ ਤੋਂ ਆਏ ਨੇ, ਬਹੁਤ-ਬਹੁਤ ਸਵਾਗਤ ਤੁਹਾਡਾ।
Thank you.
ਤੁਹਾਡਾ ਨਾਮ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ।
ਜੀ, ਸਾਰੇ ਕਿਸਾਨ ਵੀਰਾਂ ਦਾ ਬਹੁਤ-ਬਹੁਤ ਧੰਨਵਾਦ। ਬਹੁਤ ਇੱਕ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ, ਪਰਾਲੀ ਨਹੀਂ ਜਲਾ ਕੇ ਹਿਫਾਜ਼ਤ ਕਰ ਰਹੇ ਹੋ ਇਸ ਮਿੱਟੀ ਦੀ। ਬਾਣੀ ਦੀਆਂ ਵੀ, ਜੇ ਬਾਣੀ ਦੀ ਗੱਲ ਕਰੀਏ, ਸਤਰਾਂ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਿਤੂ, ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਸਭ ਤੋਂ ਪਹਿਲੀ ਕਿ ਆਪਾਂ ਆਪਣੀ ਮਿੱਟੀ, ਆਪਣੀ ਧਰਤੀ ਦੀ ਹਿਫਾਜ਼ਤ ਕਰੀਏ। ਸੋ ਇਹ ਜਿਹੜੀ ਪਰਾਲੀ ਨਾ ਜਲਾ ਕੇ ਜਿਹੜਾ ਤੁਸੀਂ ਇਨੀਸ਼ੀਏਟਿਵ ਲਿਆ ਹੈ, ਇਸ ਦੀ ਪ੍ਰੇਰਣਾ ਕਿੱਥੋਂ ਮਿਲੀ?
ਮੇਨਲੀ ਬੜੇ ਪ੍ਰੋਗਰਾਮ ਚੱਲ ਰਹੇ ਨੇ।
ਜੀ।
ਮੈਂ ਮੈਂ ਐਜ਼ ਅ ਲੈਕਚਰਰ ਕੰਮ ਕਰ ਰਿਹਾ ਮੈਂ ਐਸ ਆਈ ਗੋਇੰਦਵਾਲ ਸਕੂਲ ਦੇ ਵਿੱਚ, ਤੇ ਉੱਥੇ ਸਾਨੂੰ ਕਾਫੀ ਪਿੱਛੋਂ ਇਨਫੋਰਮੇਸ਼ਨ, ਬੱਚਿਆਂ ਨੂੰ ਇਸ ਬਾਰੇ ਦੱਸੋ ਆਪਣੇ ਕਿ ਕਿਸ ਤਰ੍ਹਾਂ ਤੁਸੀਂ ਮੋਟੀਵੇਟ ਕਰਨਾ ਉਹਨਾਂ ਨੂੰ ਕਿ ਪਰਾਲੀ ਵਗੈਰਾ ਨਹੀਂ ਜਲਾਉਣੀ।
ਜੀ।
ਮਤਲਬ ਜਿਸ ਤਰ੍ਹਾਂ ਆਪਾਂ- ਆਪਾਂ ਜਾਂਦੇ ਪੈਲੀਆਂ ਜਾਂਦੇ ਹੈਗੇ ਤੇ ਆਪਾਂ ਆਮ ਦੇਖਦੇ ਹਾਂ ਕਿ ਜਿਹੜੀ ਪਰਾਲੀ ਹੈਗੀ ਨੂੰ ਅੱਗ ਲਾਈ ਹੁੰਦੀ ਤੇ ਨਾਲ ਆਲੇ ਦੁਆਲੇ ਬੂਟੇ ਕਾਫੀ ਨਾ ਉਹ ਬੜੇ ਸਾਰੇ ਸੜ ਜਾਂਦੇ ਨੇ। ਉਹ ਕਈ ਬੂਟੇ ਨੁਕਸਾਨੇ ਜਾਂਦੇ ਨੇ ਜਾਂ ਪੇੜ ਸੁੱਕ ਜਾਂਦੇ ਨੇ, ਮਤਲਬ ਕਿ ਥੱਲੇ ਅਰਥਵਾਰਮ ਜਿਹੜੇ ਹੁੰਦੇ ਨੇ, ਗੰਡੋਏ ਜ਼ਮੀਨ, ਉਹ ਵੀ ਮਰ ਜਾਂਦੇ ਨੇ।
ਸਾਡੇ ਵਾਤਾਵਰਣ ਪ੍ਰੇਮੀ ਜੋ ਕਿ ਸਾਡੀ ਬਹੁਤ ਮਦਦ ਕਰਦੇ ਨੇ।
ਹਾਂਜੀ ਹਾਂਜੀ ਤੇ ਇਸ ਕਰਕੇ ਪਰਾਲੀ ਆਪਾਂ ਨਾ ਜਲਾਈਏ। ਇਸ ਕਰਕੇ ਜਿਹੜੀ ਚੀਜ਼ਾਂ ਹੈਗੀਆਂ ਨਾ, ਉਹ ਬਿਲਕੁਲ ਉਹਨਾਂ ਦਾ ਆਪਾਂ ਬਚਾਅ ਕਰ ਸਕਦੇ ਹਾਂ। ਇੱਕ ਸਾਨੂੰ ਖਾਦ ਦੀ ਘੱਟ ਲੋੜ ਪੈਂਦੀ ਆ।
ਜੀ।
ਠੀਕ ਹੈ, ਸਪਰੇਅ ਦੀ ਘੱਟ ਲੋੜ ਪੈਂਦੀ ਹੈ, ਕਿਉਂਕਿ ਜਿਹੜੇ ਥੱਲੇ ਜੀਵ ਹੈਗੇ ਨੇ ਉਹ ਸਾਰਾ ਕੰਮ ਪਹਿਲਾਂ ਕਰ ਦਿੰਦੇ ਨੇ, ਕਿਉਂਕਿ ਉਹ ਡਾਕਟਰਸ ਹੈਗੇ ਨੇ ਸੋਇਲ ਦੇ।
ਜੀ।
ਉਹ ਡਾਕਟਰਸ ਕਹਿੰਦੇ, ਇਸ ਕਰਕੇ ਇਸ- ਇਹ ਜਿਹੜੀ ਸਾਰੀ ਗੱਲਬਾਤ ਹੈ ਪਰਾਲੀ ਨਾ ਜਲਾਉਣ ਦੀ, ਬਹੁਤ ਵਧੀਆ ਉਪਰਾਲਾ ਹੈਗਾ।
ਜੀ।
ਅਸੀਂ ਕਈ ਮਤਲਬ ਜਾਂਦੇ ਹਾਂ, ਪੈਲੀਆਂ ਵਿੱਚ ਜਾਂਦੇ ਹਾਂ, ਉਹਨਾਂ ਨੂੰ ਗੱਲਬਾਤ ਕਰਦੇ ਕਿਸਾਨਾਂ ਦੇ ਨਾਲ ਕਿ ਆਹ ਕੰਮ ਨਾ ਕਰੋ, ਇਹਨੂੰ ਅੱਗੇ ਜਾ ਕੇ ਵੇਚ ਕੇ ਇਹਦੀ ਕਮਾਈ ਕਵ ਕਰ ਸਕਦੇ ਹਾਂ ਜਾਂ ਉਹਨੂੰ ਵਿੱਚੇ ਵਾਹ ਦਿਓ ਪੈਲੀ ਦੇ ਵਿੱਚ ਹੀ ਜਿਹੜੀ, ਤੇ ਉਹਨਾਂ ਕਾਫੀ ਜ਼ਿਆਦਾ ਨੁ- ਨੁ- ਮਤਲਬ ਨੁਕਸਾਨ ਤੋਂ ਬਚ ਸਕਦੇ ਹਾਂ।
ਜੀ।
ਹਾਂਜੀ।
ਲੋਕਾਂ ਨੂੰ ਸਮਝਾਉਂਦੇ ਹੋਏ ਤੁਹਾਨੂੰ ਕਿੰਨੇ ਸਾਲ ਹੋ ਗਏ ਕਿ ਪਰਾਲੀ ਨਹੀਂ ਜਲਾਣੀ ਚਾਹੀਦੀ, ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਉਹਦਾ ਪ੍ਰਬੰਧ ਕਰਨਾ ਚਾਹੀਦਾ ਹੈ?
ਲਗਭਗ ਦਸ ਤੋਂ ਬਾਰਾਂ ਸਾਲ ਹੋ ਗਏ ਨੇ ਇਹੋ ਕੰਮ ਕਰਦਿਆਂ ਨੂੰ। ਸਾਡੀ ਡਿਊਟੀਆਂ ਲੱਗ ਜਾਂਦੀਆਂ ਨੇ ਸਕੂਲ ਵਿੱਚੋਂ ਕਿ ਤੁਸੀਂ ਜਾ ਕੇ ਨਾ ਅ, ਉਹਨਾਂ ਨੂੰ ਸਮਝਾਉਣਾ ਕਿਸਾਨਾਂ ਨੂੰ ਪਰਾਲੀ ਨਹੀਂ ਸਾੜਨੀ ਹੈਗੀ।
ਜੀ।
ਇਹਨਾਂ ਹਰ ਸਾਲ ਮਤਲਬ ਕਿ ਇਹ ਸਾਡੇ ਵਿੱਚ ਇੱਕ ਕਰਿਕੂਲਮ ਹੈਗਾ ਹੈ ਕਿ ਤੁਸੀਂ ਜਾ ਕੇ ਡਿਊਟੀ ਕਰੋ ਆਪਣੀ ਪੈਲੀਆਂ ਜਾਓ, ਉਹਨਾਂ ਨੂੰ ਮੋਟੀਵੇਟ ਕਰੋ ਕਿ ਪਰਾਲੀ ਨਾ ਸਾੜਨੋ, ਕਿ ਤਾਂ ਕਿ ਆਪਣਾ ਵਾਤਾਵਰਨ ਦਾ ਪ੍ਰਦੂਸ਼ਣ ਬਚਾ ਸਕਦੇ। ਨਾਲੇ ਜਿਸ ਤਰ੍ਹਾਂ ਆਪਣਾ ਦੇਖ ਰਹੇ ਹਾਂ, ਬਾਰਿਸ਼ ਵਗੈਰਾ ਜਾਂ ਕਾਫੀ ਘੱਟ ਹੋ ਰਹੀ ਹੈ, ਇਹਦਾ ਵੀ ਕਾਰਨ ਇਹ ਵੀ ਪਰਾਲੀ ਹੋ ਸਕਦੀ ਹੈ। ਤੇ ਪ੍ਰਦੂਸ਼ਣ ਜਿਹੜਾ ਹੋ ਰਿਹਾ ਆਪਣਾ, ਜਿਹੜਾ ਆਪਣਾ ਇੰਡੈਕਸ ਵੱਧ ਗਿਆ ਕਾਫੀ ਜ਼ਿਆਦਾ, ਉਹਦੇ ਪ੍ਰਦੂਸ਼ਣ ਜਿਹੜਾ ਕਾਫੀ ਜ਼ਿਆਦਾ ਹੋ ਚੁੱਕਾ ਹੈ, ਉਹ ਸਾਰਾ ਪਰਾਲੀ ਦੇ ਕਰਕੇ ਹੋ ਰਿਹਾ ਕਾਫੀ ਹੱਦ ਤੱਕ।
ਜੀ।
ਇਸ ਕਰਕੇ ਆਪਾਂ ਕਹਿ ਸਕਦੇ ਬੱਚਿਆਂ ਨੂੰ ਪਹਿਲਾਂ ਮੋਟੀਵੇਟ ਕਰਨਾ ਪੈਣਾ, ਸਕੂਲ ਸਾਡੇ ਕੋਲ ਪੜ੍ਹਨ ਆਉਂਦੇ ਨੇ ਤੇ ਪੇਰੈਂਟਸ ਨੂੰ ਕਹੋ ਕਿ ਆਹ ਕੰਮ ਨਾ ਕਰਨ, ਤਾਂ ਕਿ ਅਸੀਂ ਬਚਾ ਸਕੀਏ ਵਾਤਾਵਰਨ ਆਪਣੇ ਨੂੰ।
ਇੱਥੇ ਮੇਰੇ ਕਿਸਾਨ ਵੀਰ ਅਲੱਗ-ਅਲੱਗ ਜਗ੍ਹਾ ਤੋਂ ਆਏ ਨੇ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ। ਸਰ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਤਰਨ ਤਾਰਨ ਤੋਂ ਤੁਸੀਂ ਆਏ ਹੋ ਤੇ ਕੀ ਲੱਗਦਾ ਹੈ ਜਿਹੜਾ ਪਰਾਲੀ ਨੂੰ ਜਲਾਇਆ ਜਾ ਰਿਹਾ ਹੈ, ਜਿਹੜੇ ਖੇਤ ਨੂੰ ਜਲਾ ਰਹੇ ਨੇ ਜਿਹੜੇ ਭਾਈ, ਕੀ ਕਾਰਨ ਹੈ?
ਜੀ, ਉਹਨਾਂ ਦਾ ਮੇਨ ਕਾਰਨ ਤੇ ਇਹ ਹੈ ਵੀ ਜਦੋਂ ਕਿਸਾਨਾਂ ਦੀ ਕੋਈ ਨਾ ਕੋਈ ਕਿਤੇ ਨਾ ਕਿਤੇ ਮੁਸ਼ਕਲ ਬਣ ਜਾਂਦੀ ਹੈ, ਜਿਸ ਤਰ੍ਹਾਂ ਕਿ ਸਾਡਾ ਬਾਰਡਰ ਏਰੀਆ, ਉੱਥੇ ਬੇਲਰ ਜਿਹੜੇ ਆ ਉਹ ਪਹੁੰਚਦੇ ਟਾਈਮ ਨਾਲ ਨਹੀਂ ਗੇ। ਕਿ ਮੈਂ ਸਰਕਾਰ ਨੂੰ ਇਹੋ ਅਪੀਲ ਕਰਦਾ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਵੱਧ ਤੋਂ ਵੱਧ ਬੇਲਰ ਭੇਜੇ ਜਾਣ, ਕਿਉਂਕਿ ਅਗਲੇ ਪਾਸੇ ਕਣਕ ਦੀ ਬਿਜਾਈ ਲੇਟ ਹੋ ਰਹੀ ਹੈ ਤੇ ਫਿਰ ਕਿਸਾਨ ਮਜਬੂਰ ਹੋ ਕੇ ਅੱਗ ਤੇ ਜ਼ਰੂਰ ਲਾਉਂਦੇ ਆ। ਪਰ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਅੱਗ ਦਾ ਜਿਹੜਾ ਵਾ ਨਾ ਲਾਓ, ਪਰਹੇਜ਼ ਕਰੋ, ਕਿਉਂਕਿ ਦਸ ਪੰਦਰਾਂ ਦਿਨ ਨਾਲ ਕੋਈ ਐਡੀ ਲੇਟ ਬਿਜਾਈ ਨਹੀਂ ਕਣਕ ਦੀ ਹੁੰਦੀ। ਪਰ ਫਿਰ ਵੀ ਕਿਸਾਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਕਾਹਲਾ ਪੈ ਜਾਂਦਾ ਆ, ਕਾਹਲੀ ਕਰਦਾ ਆ, ਪਰ ਉਹਨਾਂ ਦੀਆਂ ਵੀ ਕੁਝ ਮਜਬੂਰੀਆਂ ਆ। ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਜਲਦੀ ਤੋਂ ਜਲਦੀ ਹੋਰ ਵੀ ਉਪਰਾਲਾ ਵਧੀਆ ਕਰੋ ਤੇ ਇਹਨਾਂ ਨੂੰ ਬੇਲਰ ਨੂੰ ਵੱਧ ਤੋਂ ਵੱਧ ਲਿਆਓ, ਤੇ ਜਿਹੜੀ ਨਾਲ ਦੀ ਨਾਲ ਤੁਸੀਂ ਗੱਠਾਂ ਬੰਨ੍ਹਦੇ ਜੇ ਪਰਾਲੀ ਦੀਆਂ, ਉਹਨਾਂ ਨੂੰ ਲੋਡ ਕਰਕੇ ਤੇ ਕਿਸੇ ਸਹੀ ਤਰੀਕੇ ਨਾਲ ਲੈ ਕੇ ਜਾਓ, ਜ਼ਮੀਨਾਂ ਜੱਟ- ਜ਼ਮੀਨਦਾਰਾਂ ਦੀਆਂ ਵਿਹਲੀਆਂ ਜਲਦੀ ਕਰ ਦਿਓ। Thank you ਜੀ, ਧੰਨਵਾਦ ਜੀ।
ਕਿਸਾਨਾਂ ਦਾ ਇੱਥੇ ਸਰ ਇਹ ਵੀ ਕਹਿਣਾ ਹੈ ਕਿ ਪਰਾਲੀ ਨੂੰ ਜਲਾਉਣਾ ਸੌਖਾ ਹੈ ਐਜ਼ ਕੰਪੇਅਰ ਟੂ ਜਦੋਂ ਅਸੀਂ ਗੱਠਾ ਬਣਾਉਂਦੇ ਹਾਂ, ਠੀਕ ਹੈ, ਉਹ ਚੀਜ਼ ਜ਼ਿਆਦਾ ਔਖੀ ਹੈ, ਜ਼ਿਆਦਾ ਸਮਾਂ ਲੈਂਦੀ ਹੈ, ਤਾਂ ਕਰਕੇ ਜਿਹੜਾ ਹੈ ਕਿਸਾਨਾਂ ਨੂੰ ਮਜਬੂਰ ਹੋ ਕੇ ਕਰਨਾ ਪੈਂਦਾ ਹੈ। ਹਾਂਜੀ, ਤੇ ਕਿਸਾਨ ਜਿਹੜੀ ਸਰਕਾਰ ਹੈ ਬਹੁਤ ਸਾਰੇ ਸਬਸਿਡੀਜ਼ ਦੇ ਰਹੀ ਹੈ ਮਸ਼ੀਨਾਂ ਦੇ ਉੱਤੇ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਜ਼ਮੀਨੀ ਹਕੀਕਤ ਕੀ ਹੈ?
ਜ਼ਮੀਨੀ ਹਕੀਕਤ ਤੇ ਅਜੇ ਤੱਕ ਬਹੁਤ ਹੀ ਵਧੀਆ ਨਹੀਂ ਆ, ਪਰ ਫਿਰ ਵੀ ਅਸੀਂ ਸਰਕਾਰ ਨੂੰ ਕਵਾਂਗੇ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਜ਼ਮੀਨੀ ਹਕੀਕਤ ਹੈ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। Thank you ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਪਰਾਲੀ ਨੂੰ ਜਿਹੜਾ ਹੈ ਬੜੇ ਸਾਲਾਂ ਤੋਂ ਜਿਹੜਾ ਹੈ ਪਰਾਲੀ ਨਾ ਜਲਾਓ, ਨਾ ਜਲਾਓ ਸਰਕਾਰ ਕਹਿ ਰਹੀ ਹੈ, ਤੇ ਜਿੰਨਾ ਸਰਕਾਰ ਇਸ ਦਾ ਪ੍ਰਚਾਰ ਕਰ ਰਹੀ ਹੈ, ਜਿੰਨੀ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰ ਰਹੀ ਹੈ, ਉਨੀ ਜ਼ਿਆਦਾ ਪਰਾਲੀ ਜਲਾਈ ਜਾ ਰਹੀ ਹੈ। ਪਰ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਸੁਧਾਰ ਹੋਇਆ ਹੈ ਤੇ ਦੋ ਹਜ਼ਾਰ ਪੱਚੀ ਦੀ ਜਿਹੜੀ ਰਿਪੋਰਟ ਹੈ ਉਸ ਦੇ ਮੁਤਾਬਿਕ ਇਸ ਸਾਲ ਕਾਫੀ ਹੱਦ ਤੱਕ ਕਿਸਾਨਾਂ ਨੇ ਪਰਾਲੀ ਨਹੀਂ ਜਲਾਈ ਤੇ ਉਸ ਦਾ ਪ੍ਰਬੰਧ ਕੀਤਾ ਹੈ। ਤੇ ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗੀ, ਜਦੋਂ ਆਪਾਂ ਪਰਾਲੀ ਨਹੀਂ ਜਲਾਉਂਦੇ ਤਾਂ ਜਿਹੜੀ ਖੇਤ ਦੀ ਪੈਦਾਵਾਰ ਹੈ ਉਹ ਵੱਧਦੀ ਹੈ, ਉਪਜਾਊ ਸ਼ਕਤੀ ਕਿੰਨੀ ਵੱਧਦੀ ਹੈ, ਕੀ ਉੱਤੇ ਫਰਕ ਪੈਂਦਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਬਹੁਤ ਬਹੁਤ ਜੀ। ਅਤੇ ਇਹਦਾ ਰੀਜਨ ਇਹ ਹੈ ਕਿ ਜਦੋਂ ਆਪਾਂ ਪਰਾਲੀ ਨਹੀਂ ਸਾੜਦੇ ਨਾ, ਇਹਦੇ ਨਾਲ ਆਪਣੀ ਉਪਜਾਊ ਸ਼ਕਤੀ ਵੱਧਦੀ ਆ, ਆਪਣਾ ਵਾਤਾਵਰਨ ਸ਼ੁੱਧ ਰਹਿੰਦਾ ਆ। ਯਾਨੀ ਕਿ ਕੋਈ ਵੀ ਮੈਂ ਜ਼ਿਆਦਾ ਯਾਨੀ ਕਿ ਕਾਸ਼ਤ ਕਰਦਾ ਹਾਂ ਫ ਫਲਦਾਰ ਬੂਟਿਆਂ ਦੀ, ਕਿ ਜਦੋਂ ਮੈਂ ਪੈ ਅੱਠ ਤੋਂ ਦਸ ਸਾਲ ਪਹਿਲਾਂ ਯਾਨੀ ਕਿ ਸ਼ੁਰੂ ਕੀਤਾ ਸੀ ਕੰਮ, ਉਦੋਂ ਕੋਈ ਆਲੇ ਦੁਆਲੇ ਕੋਈ ਪਰਾਲੀ ਨੂੰ ਅੱਗ ਲਾਉਂਦੇ, ਯਾਨੀ ਕਿ ਬੂਟਿਆਂ ਨੂੰ ਨੁਕਸਾਨ ਹੁੰਦਾ ਸੀਗਾ, ਫਲਦਾਰ ਬੂਟੇ ਵੀ ਯਾਨੀ ਕਿ ਫਲ ਦੇਣੋਂ ਹਟ ਜਾਂਦੇ ਸੀਗੇ। ਹੁਣ ਜਦ ਦਾ ਇਹ ਵਾਤਾਵਰਨ ਸ਼ੁੱਧ ਹੋਇਆ, ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਉਹ ਯਾਨੀ ਕਿ ਆਪਣੀ ਉਪਜਾਊ ਸ਼ਕਤੀ ਵੱਧ ਗਈ ਆ, ਸਪਰੇਆਂ ਵੀ ਘੱਟ ਗਈਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ।
ਜੀ, ਤੇ ਕਿਹੜੇ ਖਾਸ ਤਰੀਕੇ ਤੇ ਯੰਤਰ ਨੇ ਜਿਨ੍ਹਾਂ ਦੀ ਤੁਸੀਂ ਵਰਤੋਂ ਕਰ ਰਹੇ ਹੋ?
ਅਸੀਂ ਜ਼ਿਆਦਾ ਆਣ ਕੇ ਅ, ਜਿੱਦਾਂ ਕੋਈ ਢ- ਢੀਂਜਣ ਹੋਇਆ ਵਿੱਚ, ਉਹ ਉਹ ਬਾਲੀ ਦਾ ਆ ਕਿ ਕਿਸਾਨ ਨੂੰ ਉਪਜਾਊ ਸ਼ਕਤੀ ਜ਼ਿਆਦਾ ਮਿਲੇ।
ਜੀ।
ਤੇ ਬਾਕੀ ਦਾ ਇੱਥੇ ਜਿਹੜਾ ਦੁਆਬਾ ਏਰੀਆ ਨਾ, ਇਹਦੇ ਵਿੱਚ ਸੁਸਾਇਟੀਆਂ ਵਿੱਚ ਬਹੁਤ ਘੱਟ ਪ੍ਰਬੰਧ ਆ। ਜਿਹੜੇ ਪਲਟਾਊ ਹਲ ਚਾਹੀਦੇ ਆ ਜਾਂ ਮਲਚਰ ਚਾਹੀਦੇ ਆ, ਯਾਨੀ ਕਿ ਇਹ ਚੀਜ਼ਾਂ ਭਾਵੇਂ ਰੈਂਟ ਤੇ ਹੋਣ, ਜਿਹੜੇ ਛੋਟੇ ਕਿਸਾਨ ਵੀ ਨਾ ਉਹਨੂੰ ਲਿਆ ਕੇ ਵਰਤ ਸਕਦੇ ਆ, ਯਾਨੀ ਕਿ ਇਹਨਾਂ ਆਪਣਾ ਹੋਰ ਆਣ ਕੇ ਬਚਾਅ ਹੋ ਸਕਦਾ ਕਿ ਜਿਹੜਾ ਅੱਗ ਨਹੀਂ ਆਪਾਂ ਲਾਉਂਗੇ ਨਾ।
ਜੀ। ਮੈਂ ਹੁਣੇ ਆਪਣੇ ਕਿਸਾਨ ਵੀਰ ਤੋਂ ਇਹਨਾਂ ਤੋਂ ਪੁੱਛ ਕੇ ਪੁੱਛ ਰਹੀ ਸੀ ਕਿ ਸਰਕਾਰ ਜਿਹੜੀ ਸਬਸਿਡੀਜ਼ ਦੇ ਰਹੀ ਹੈ, ਕੀ ਉਹਨਾਂ ਦਾ ਕੋਈ ਫਾਇਦਾ ਹੋ ਰਿਹਾ ਹੈ ਸ- ਕਿਸਾਨ ਨੂੰ ਜਦੋਂ ਖੇਤੀਬਾੜੀ ਕਰ ਰਿਹਾ ਹੈ ਪਰਾਲੀ ਦਾ ਪ੍ਰਬੰਧ ਕਰਨ ਦੇ ਵਿੱਚ?
ਹਾਂਜੀ, ਅ, ਫਾਇਦਾ ਤਾਂ ਹੋ ਰਿਹਾ ਜਿਹੜਾ ਆਪਾਂ ਨੂੰ ਸਬਸਿਡੀ ਦਾ ਸਮਾਨ ਮਿਲਦਾ ਆ, ਪਰ ਮੇਨ ਹੈ ਕਿ ਜਿਹੜੇ ਛੋਟੇ ਕਿਸਾਨ ਆ ਨਾ, ਉਹ ਉਹ ਇੰਨਾ ਮਹਿੰਗਾ ਸਮਾਨ ਸਬਸਿਡੀ ਤੇ ਲੈ ਨਹੀਂ ਸਕਦੇ। ਉਹ- ਉਹਨਾਂ ਨੂੰ ਤਾਂ ਇਹ ਸਹੂਲਤ ਆ ਵੀ ਜੇ ਕੋਈ ਆਪਣੀ ਸੁਸਾਇਟੀਆਂ ਵਿੱਚ ਸਮਾਨ ਆਉਂਦਾ ਹੈ ਨਾ, ਉਹ ਘੰਟੇ ਦੇ ਹਿਸਾਬ ਨਾਲ ਵੀ ਉੱਥੋਂ ਆਪਣਾ ਰੈਂਟ ਭਰ ਕੇ ਜਾਂ ਜਾਂ ਗੌਰਮੈਂਟ ਉਹਨਾਂ ਨੂੰ ਫ੍ਰੀ ਵੀ ਥੋੜ੍ਹਾ ਟਾਈਮ ਲਈ ਦਿੰਦੀ ਆ, ਉਹ ਆਪਣਾ ਟਾਈਮ ਸਾਰ ਸਕਦੇ ਆ। ਯਾਨੀ ਕਿ ਛੋਟੇ ਕਿਸਾਨ ਜਿਹੜੇ ਹੁੰਦੇ ਆ ਨਾ, ਉਹਨਾਂ ਲਈ ਯਾਨੀ ਕਿ ਵੱਡੇ ਟਰੈਕਟਰ ਨਹੀਂ ਲਿਆ ਸਕਦੇ। ਇਹ ਚੀਜ਼ਾਂ ਯਾਨੀ ਕਿ ਥੋੜ੍ਹੀ ਗੌਰਮੈਂਟ ਨੂੰ ਚਾਹੀਦਾ ਕਿ ਸਰਕਾਰ ਨੂੰ ਕਿ ਪ੍ਰਬੰਧ ਕਰਨ ਇਹਨਾਂ ਦਾ।
ਮਤਲਬ ਜਿਹੜੇ ਵੱਡੇ ਲੈਵਲ ਤੇ ਜਿਹੜੇ ਖੇਤੀ ਕਰ ਰਹੇ ਨੇ, ਜਿਹੜੇ ਸਾਡੇ ਛੋਟੇ ਕਿਸਾਨ ਵੀਰ ਨੇ, ਉਹਨਾਂ ਵਾਸਤੇ ਕੁਝ ਅਲੱਗ ਜਿਹੜੇ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ ਨੇ। ਜੀ, ਤੁਹਾਡੇ ਤੋਂ ਜਾਨਣਾ ਚਾਹਾਂਗੇ ਸਰ, ਪਹਿਲਾਂ ਤੇ ਅੱਜ ਤੁਸੀਂ ਸਿਟੀ ਗਰੁੱਪ ਆਫ ਇੰਸਟੀਟਿਊਸ਼ਨ 'ਚ ਪਹੁੰਚੇ ਹੋ ਤੇ ਉਪਰਾਲਾ ਕੀਤਾ ਗਿਆ ਹੈ, ਠੀਕ ਹੈ ਜੀ, ਕਿਸਾਨ ਜਿਹੜੇ ਪਰਾਲੀ ਨਹੀਂ ਜਲਾ ਰਹੇ ਹੈ, ਮਿੱਟੀ ਦੀ, ਸਾਡੀ ਧਰਤੀ ਦੀ ਜਿਹੜੀ ਹਿਫਾਜ਼ਤ ਕਰ ਰਹੇ ਨੇ, ਤੇ ਕਿਵੇਂ ਜਿਹਾ ਮਹਿਸੂਸ ਕਰ ਰਹੇ ਹੋ ਤੇ ਜਿਹੜੀ ਸਾਡੇ ਕਿਸਾਨ ਵੀਰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਚਾਹੁੰਦਾ ਸਿਟੀ ਗਰੁੱਪ ਆਫ ਇੰਸਟੀਚਿਊਟ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ। ਛੋਟੇ ਤੋਂ ਵੱਡੇ ਜ਼ਿਮੀਂਦਾਰ ਸਾਰੇ ਇੱਥੇ ਏਰੀਏ ਦੇ ਪਹੁੰਚੇ ਆ। ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, ਮੈਂ ਇੱਥੋਂ ਲੋਕਲ ਏਰੀਏ ਦਾ ਆ, ਮੇਰਾ ਲਾਗੇ ਪਿੰਡ ਚਿੱਟੀ ਆ ਜੀ। ਮੈਂ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਅੱਗ ਨਹੀਂ ਲਾ ਰਿਹਾ। ਮੈਂ ਪਹਿਲਾਂ ਤਾਂ ਆਪਣੇ ਫਰੈਂਡ ਯਾਰ ਦੋਸਤਾਂ ਤੋਂ ਥੋੜ੍ਹਾ ਸਮਾਨ ਜਾਂ ਮੰਗਮਾ ਲਿਆ ਕੇ ਵਰਤ ਕੇ ਦੇਖਿਆ ਤਾਂ ਬਹੁਤ ਵਧੀਆ ਲੱਗਾ। ਫਿਰ ਮੈਨੂੰ ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਸਬਸਿਡੀ ਅਪਲਾਈ ਕੀਤੀ ਤੇ ਮੇਰੀ ਨਿਕਲ ਵੀ ਆਈ, ਫਿਰ ਸਾਰਾ ਕੁਛ ਮੈਂ ਲੈ ਵੀ ਲਿਆ।
ਜੀ।
ਪਰ ਜਦੋਂ ਅਸੀਂ ਅੱਗ ਲਾਉਂਦੇ ਸੀ, ਉਦੋਂ ਖੱਤੇ ਬਹੁਤ ਔਖੇ ਤਿਆਰ ਹੁੰਦੇ ਸੀ, ਜਿਹੜੇ ਆਪਣੇ ਮਿੱਤਰ ਕੀੜੇ ਵੀ ਮਰ ਜਾਂਦੇ ਸੀ। ਉਹ ਉਸ ਪਰਾਲੀ ਨੂੰ ਅੱਗ ਨਾ ਲਾਉਣ ਨਾਲ ਝਾੜ 'ਚ ਵੀ ਬਹੁਤ ਵਧੀਆ ਫਰਕ ਪਿਆ, ਤੇਲ ਦੀ ਖਪਤ ਘਟੀ ਆ।
ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਵੀਰੋ ਜਿਹੜੇ ਅੱਗ ਲਾਉਂਦੇ ਆ, ਉਹ ਵੀ ਨਾ ਲਾਉਣ, ਇਹ ਪਰਾਲੀ ਨੂੰ ਵਿੱਚ ਹੀ ਖਤਮ ਕਰਨ। ਮਿੱਟੀ ਦੀ ਜਦੋਂ ਅਸੀਂ ਪਲੌ ਦੇ ਨਾਲ ਚੇਂਜ ਕਰ ਦਿੰਦੇ ਹਾਂ, ਥੱਲਿਓਂ ਥੱਲਿਓਂ ਮਿੱਟੀ ਉਪਜਾਊ ਮਿੱਟੀ ਬਾਹਰ ਆ ਜਾਂਦੀ ਆ, ਉਸ ਦੇ ਨਾਲ ਝਾੜ ਨੂੰ ਬਹੁਤ ਫਰਕ ਪੈਂਦਾ, ਖੱਤੇ ਵੀ ਛੇਤੀ ਤਿਆਰ ਹੁੰਦੇ ਆ।
ਬਹੁਤ ਬਹੁਤ ਸ਼ੁਕਰੀਆ ਸਾਰੇ ਹੀ ਕਿਸਾਨ ਭਾਈਆਂ ਦਾ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਬਹੁਤ ਬਹੁਤ ਸਲਾਮ ਹੈ ਤੁਹਾਡੇ ਇਸ ਇਨੀਸ਼ੀਏਟਿਵ ਦਾ। ਤੋ ਜੀ, ਇਹ ਸਨ ਕਿਸਾਨ ਵੀਰ ਜਿਹੜੇ ਅੱਜ ਸਿਟੀ ਗਰੁੱਪ ਸ਼ਾਹਪੁਰ ਦੇ ਇਸ ਉਪਰਾਲੇ ਤੇ ਮੌਜੂਦ ਸਨ, ਜਿਨ੍ਹਾਂ ਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ ਕਿਉਂਕਿ ਉਹ ਪਰਾਲੀ ਨਹੀਂ ਜਲਾ ਕੇ ਰੰਗਲਾ ਪੰਜਾਬ ਨੂੰ ਬਚਾ ਰਹੇ ਨੇ। ਸੋ ਅੱਜ ਵਾਸਤੇ ਇੰਨਾ ਹੀ, ਮਿਲਾਂਗੇ ਜਲਦ ਕੁਝ ਖਾਸ ਸ਼ਖਸੀਅਤਾਂ ਦੇ ਨਾਲ, ਫਿਰ ਤੁਹਾਨੂੰ ਰੂਬਰੂ ਕਰਵਾਵਾਂਗੇ। ਧੰਨਵਾਦ।